ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਾਹੋਕੇ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਸਾਹੋਕੇ ਪਿੰਡ ਦੇ ਨੇੜੇ ਮੱਲਕੇ ਪਿੰਡ ਬਿਲਕੁਲ ਨਾਲ ਹੈ। ਇਹ ਤੋਂ ਇਲਾਵਾ ਬੰਬੀਹਾ ਭਾਈ ਵੀ ਇਹਦੇ ਨੇੜੇ ਰਹਿ ਜਾਂਦਾ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਜੀ ਹੋਰਾਂ ਦਾ ਘਰ ਵੀ ਬੰਬੀਹੇ ਵਾਲੀ ਸੜਕ ਦੇ ਉੱਤੇ ਹੈ। ਇਹਨਾਂ ਨੇ ਖੇਤੀਬਾੜੀ ਦਾ ਕੰਮ ਜਿਹੜਾ ਵੱਡੇ ਪੱਧਰ ਤੇ ਸੀਗਾ ਤੇ ਉਹਨੂੰ ਹੁਣ ਛੱਡਤਾ, ਠੇਕੇ ਤੇ ਦੇਤੀ ਹੈ ਜ਼ਮੀਨ ਆਪਦੀ, ਕਿਉਂਕਿ ਆਪਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਬਹੁਤੇ ਘਰਾਂ ਦੇ ਵਿੱਚ ਬੱਚੇ ਜਿਹੜੇ ਉਹ ਫੋਰਨ ਸ਼ਿਫਟ ਹੋਏ ਵੇ ਆ। ਤਾਂ ਹੁਣ ਬਾਈ ਜੀ ਹੋਰੀ ਦੱਸਦੇ ਆ ਵੀ ਇਹਨਾਂ ਨੇ ਖੇਤੀਬਾੜੀ ਜਿਹੜੀ ਆਪਣੀ ਛੱਡਤੀ, ਜਿਹਦੇ ਕਰਕੇ ਦੋ ਟਰੈਕਟਰ, ਜਿਹਦੇ ਚ 65 ਬਾਈ ਸਾਹਮਣੇ, ਡਿਟੇਲ ਬਾਈ ਜੀ ਹੋਰੀ ਦੱਸਣਗੇ, ਆਫ ਕੈਮਰਾ ਰਹਿਣਗੇ ਆਪਣੇ ਨਾਲ, ਤੇ ਨਾਲ ਹੀ ਇੱਕ ਮਹਿੰਦਰਾ 585 DI, ਇੱਕ ਰੋਟਾਵੇਟਰ, ਤੇ ਇਹ ਤੋਂ ਇਲਾਵਾ ਇੱਕ ਮੱਝ ਘਰ 'ਚ ਰਹਿ ਗਈ, ਉਹ ਵੀ ਬਾਈ ਜੀ ਹੋਰੀ ਦੱਸਦੇ ਆ ਵੀ ਵੇਚ ਦੇਣੀ ਹੈ। ਆਓ ਡਿਟੇਲ ਪੁੱਛੀਏ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੋਕੜ ਗੱਭਣ ਮੱਝ ਚੰਗੇ ਦੁੱਧ ਵਾਲੀ ਹੈ, ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ, ਸੋ ਲਾਸਟ ਤੱਕ ਵੀਡੀਓ ਤੁਸੀਂ ਜ਼ਰੂਰ ਦੇਖਿਓ। ਪਰ ਪਹਿਲਾਂ ਆਪਾਂ ਜਾਣਕਾਰੀ ਬਾਈ ਤੋਂ ਟਰੈਕਟਰਾਂ ਸੰਬੰਧੀ ਲੈ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਕੁਲਦੀਪ ਸਿੰਘ ਜੀ।
ਕੁਲਦੀਪ ਬਾਈ, ਅੱਜ ਆਪਾਂ ਟਰੈਕਟਰ ਦੋ ਤਾਂ ਦਿਖਾ ਦੇਣੇ ਆ ਤੇ ਇੱਕ ਮੱਝ ਦਿਖਾਉਣੀ ਹੈ।
ਹਾਂਜੀ ਹਾਂਜੀ।
ਹੁਣ ਫਿਰ ਖੇਤੀਬਾੜੀ ਠੇਕੇ ਤੇ ਦੇਤੀ ਜ਼ਮੀਨ?
ਖੇਤੀਬਾੜੀ ਠੇਕੇ ਤੇ ਦਿੱਤੀ ਜੀ।
ਠੀਕ ਹੈ। ਅੱਛਾ ਬਾਈ, ਜਿਹੜਾ ਮਹਿੰਦਰਾ ਹੈ 585, ਕਿਹੜਾ ਮਾਡਲ ਹੈ?
2000 ਮਾਡਲ ਆ ਜੀ।
2000 ਮਾਡਲ ਹੈ। ਇਹ ਫਸਟ ਓਨਰ ਆਪਾਂ ਕਢਾਇਆ ਸੀ ਜਾਂ ਆਪਾਂ ਖਰੀਦਿਆ ਹੋਇਆ?
ਨਹੀਂ, ਆਪਾਂ ਚੱਲਦਾ ਲਿਆ ਸੀ ਜੀ। ਆਪਣੇ ਕੋਲੇ ਹੋ ਗਏ 4-5 ਸਾਲ ਇਹਨੂੰ।
ਚੱਲਦਾ ਲਿਆ ਸੀ। ਠੀਕ ਹੈ, 4-5 ਸਾਲ ਹੋ ਗਏ ਇਹਨੂੰ ਆਪਾਂ ਨੂੰ ਖਰੀਦੇ ਨੂੰ। ਅੱਛਾ ਬਾਈ, ਇਹਦੀ ਡਿਟੇਲ ਦੱਸ ਦਿਓ ਜੀ, ਜਿਹੜੇ ਟਾਇਰ ਹੈ ਕਿੰਨੇ ਪੈਸੇ ਹੋਣਗੇ ਇਹਦੇ ਅੰਦਾਜ਼ਨ?
ਇਹਦੇ 50 ਕੁ ਪੈਸੇ ਟਾਇਰ ਆ ਜੀ।
50 ਪੈਸੇ ਦੇ ਟਾਇਰ ਹੈਗੇ ਆ। ਅੱਛਾ, ਇੰਜਨ ਗੇਅਰ ਦਾ?
ਤੇ ਇੰਜਨ ਗੇਅਰ ਦਾ ਤੇ ਲੈਫਟ ਦਾ ਭਾਵੇਂ 2 ਦਿਨ ਲੈਫਟ ਚੱਕੀ ਰਵੇ, ਲੈਫਟ ਥੱਲੇ ਨਹੀਂ ਸਿੱਟਦਾ, ਕਿੰਨਾ ਮਰਜ਼ੀ ਵਜਨ ਪਾ।
ਠੀਕ ਹੈ, ਠੀਕ ਹੈ। ਮਤਲਬ ਇਹ ਤਾਂ ਵੈਸੇ
ਪੂਰਾ ਘਰੇ ਰੱਖਿਆ ਸੀਗਾ ਉਹਦੀ, ਪੂਰਾ ਤਸੱਲੀ ਵਾਲਾ ਟਰੈਕਟਰ ਹੈ।
ਠੀਕ ਹੈ, ਮਤਲਬ ਜੇ ਕੋਈ ਚਲਾ ਕੇ ਵੇਖਣਾ ਚਾਹਵੇ, ਹੁਣ ਤਾਂ ਵਾਹਣ ਵੀ ਵਿਹਲੇ ਹੈ ਨਾ।
ਹਾਂਜੀ ਹਾਂਜੀ, ਚਲਾ ਕੇ ਚਲਾ ਕੇ ਵੇਖਣਾ ਤੂੰ ਮਰਜ਼ੀ 2 ਦਿਨ ਕੋਈ
ਠੀਕ ਹੈ, ਠੀਕ ਹੈ। ਸੋ ਦੋਸਤੋ ਚਲਾ ਕੇ ਦੇਖ ਸਕਦੇ ਹੋ, ਲੈਫਟ ਪੰਪ ਦਾ ਓਕੇ ਆ। ਬਾਈ ਕਹਿੰਦਾ ਵੀ ਭਾਵੇਂ ਤੁਸੀਂ 2 ਦਿਨ ਲੈਫਟ ਚੱਕੀ ਰੱਖੋ, ਇਹ ਲੈਫਟ ਨਹੀਂ ਸਿੱਟੂਗਾ।
ਇੰਜਨ ਗੇਅਰ ਦਾ ਪੂਰਾ ਵਧੀਆ।
ਟਾਇਰ 50 ਕੁ ਪੈਸੇ ਆ। ਬੈਕ ਸਾਈਡ ਤੋਂ ਇਹਦੀ ਕੰਡੀਸ਼ਨ ਤੁਸੀਂ ਦੇਖ ਲਓ। ਖੇਤੀ ਦੇ ਉੱਤੇ ਬਾਈ ਜੀ ਹੋਰਾਂ ਨੇ ਚਲਾਇਆ ਤੇ ਪੰਜਾਬ ਨੰਬਰ, ਮਾਡਲ 2000 ਹੈ। ਸੋ 585 ਮਹਿੰਦਰਾ DI। ਸੋ ਇਹ ਮੇਰੇ ਖਿਆਲ 'ਚ ਸਿੰਗਲ ਕਲੱਚ ਹੈ ਬਾਈ?
ਹਾਂਜੀ, ਸਿੰਗਲ ਕਲੱਚ ਹੈ ਜੀ।
ਸਿੰਗਲ ਕਲੱਚ ਦੋਸਤੋ ਇਹ DI Mahindra. ਰੰਗ ਪੇਂਟ ਤਾਂ ਮੇਰੇ ਖਿਆਲ 'ਚ ਇਹਦਾ ਓਰੀਜਨਲ ਹੀ ਹੋਊਗਾ।
ਨਹੀਂ, ਰੀਜਨ ਵਾਲੀ ਹੈ ਜੀ।
ਸੋ ਇਹ ਸਾਰਾ ਓਰੀਜਨਲ ਹੀ ਹੈ। 2000 ਮਾਡਲ ਦੋਸਤੋ ਮਹਿੰਦਰਾ ਤੁਸੀਂ 585 ਖਰੀਦ ਸਕਦੇ ਹੋ। ਰੇਟ ਇਹਦਾ ਬਾਈ ਜੀ ਫੋਨ ਦੇ ਉੱਤੇ ਦੱਸਣਗੇ। ਇੱਕ 65 ਬਾਈ ਵੀ ਇਹਨਾਂ ਕੋਲ ਵਿਕਰੀ ਵਾਲਾ ਹੈ। 65 ਬਾਈ ਬਾਈ ਟਰੈਕਟਰ ਕਿਹੜਾ ਮਾਡਲ ਹੈ ਇਹ?
ਇਹ 2008 ਮਾਡਲ ਆ ਜੀ।
2008 ਮਾਡਲ ਹੈ ਇਹ।
ਠੀਕ ਹੈ, ਲੈਫਟ ਦਾ ਕੰਮ ਸਾਰਾ ਇਸ ਵਾਰੀ ਨਵਾਂ ਕਣਕ ਬੀਜਣ ਵੇਲੇ ਹੋਇਆ ਸਾਰਾ ਟੋਟਲ, ਤੇ ਇੰਜਨ ਪਹਿਲਾਂ ਹੋਇਆ ਸੀਗਾ 2 ਸਾਲ ਪਹਿਲਾਂ,
ਠੀਕ ਹੈ, ਠੀਕ ਹੈ। ਸੋ ਇੰਜਨ ਦਾ ਕੰਮ 2 ਸਾਲ ਪਹਿਲਾਂ ਹੋਇਆ, ਲੈਫਟ ਦਾ ਕੰਮ ਐਤਕੀ ਹੋਇਆ, ਪਾਵਰ ਸਟੀਅਰਿੰਗ ਕੀਤਾ ਹੋਇਆ।
ਭਾਲੀ ਤੋਂ ਹੋਇਆ ਹੋਇਆ ਜੀ।
ਠੀਕ ਹੈ, ਪਾਵਰ ਸਟੀਅਰਿੰਗ ਦੋਸਤੋ।
ਹਾਂ, ਮੂਹਰਲੇ ਟਾਇਰ ਨਵੇਂ ਆ, ਮਗਰਲੇ 85 ਕੁ ਪੈਸੇ ਆ।
ਠੀਕ ਹੈ, ਮੂਹਰਲੇ ਟਾਇਰ ਬਿਲਕੁਲ ਨਵੇਂ ਤੇ ਮਗਰਲੇ 85 ਪੈਸੇ, ਨਾਲ ਕਨੋਪੀ ਜਿਹੜੀ ਉਹ ਉੱਪਰ ਲੱਗੀ ਹੋਈ ਹੈ।
ਹਾਂਜੀ ਹਾਂਜੀ, 9.5।
ਸਾਡੇ ਨਾਂ ਤੇ ਇਹ।
ਠੀਕ ਹੈ, ਇਹ ਆਪਣੇ ਨਾਂ?
ਹਾਂ ਜੀ, ਆਪਣੇ ਨਾਲ।
2008 ਮਾਡਲ ਦੋਸਤੋ ਬਾਈ ਜੀ ਹੋਰਾਂ ਦੇ ਨਾਮ ਕਰਾਇਆ ਹੋਇਆ।
ਪੂਰਾ ਪੂਰਾ ਤਸੱਲੀ ਵਾਲਾ ਟਰੈਕਟਰ ਕਰਕੇ ਘਰੇ ਰੱਖਿਆ ਸੀ।
ਠੀਕ ਹੈ, ਇਹ ਵੀ ਪੰਜਾਬ ਨੰਬਰ ਹੈ। ਸੋ ਇਹ ਵੀ ਫੋਰ ਸੇਲ ਹੈ। ਇਹਦਾ ਰੇਟ ਵੀ ਜਿਹੜਾ ਬਾਈ ਜੀ ਹੋਰੀ ਫੋਨ ਦੇ ਉੱਤੇ ਦੱਸਣਗੇ, ਤੁਸੀਂ ਚਲਾ ਕੇ ਦੇਖ ਸਕਦੇ ਹੋ। ਇੱਕ ਰੋਟਾਵੇਟਰ ਹੈ, ਕਿੰਨੇ ਫੁੱਟਾ ਬਾਈ ਜੀ ਇਹ?
ਇਹ 7 ਫੁੱਟਾ ਸ਼ਕਤੀਮਾਨ ਦਾ ਜੀ, ਨਾਲ ਦੀਆਂ ਛੁਰੀਆਂ ਸਾਰੀਆਂ।
7, ਠੀਕ ਹੈ, 7 ਫੁੱਟਾ ਇਹ ਰੋਟਾਵੇਟਰ ਫੋਰ ਸੇਲ ਹੈ। ਇਹ ਵੀ ਬਾਈ ਜੀ ਹੋਰੀ ਕਹਿੰਦੇ ਵੇਚ ਦਾਂਗੇ।
ਇਹਦੇ ਉੱਪਰ ਖੁਰਲੀ ਵੀ ਲੱਗੀ ਤਲਵੰਡੀ ਭਾਈ ਦੀ।
ਠੀਕ ਹੈ, ਨਾਲ ਉੱਤੇ ਖੁਰਲੀ ਵੀ ਲੱਗੀ ਵੀ ਹੈ ਤਲਵੰਡੀ ਭਾਈ ਦੀ, ਨਾਲ ਦੀਆਂ ਛੁਰੀਆਂ। ਦੱਸੋ ਇਹ ਮਾਡਲ ਕਿਹੜਾ ਬਈ ਇਹ ਰੋਟਾਵੇਟਰ?
ਇਹ ਮਾਡਲ ਤਾਂ ਯਾਰ ਹੁਣ ਹੋ ਗਏ 3-4 ਸਾਲ ਹੋ ਗਏ ਇਹਨੂੰ।
ਠੀਕ ਹੈ, 3-4 ਸਾਲ ਹੋ ਗਏ, ਪਰ ਮੇਨ ਗੱਲ ਆ ਵੀ ਛੁਰੀਆਂ ਨਾਲ ਦੀਆਂ। ਜਿਹੜੇ ਟਰੈਕਟਰ ਆ ਦੋਸਤੋ, ਇਹਦੇ ਸੀਐਟ ਦੇ ਟਾਇਰ ਆ ਬੈਕ ਸਾਈਡ ਵਾਲੇ ਅਗਲੇ BKT ਦੀ, ਤੇ ਇਹਦੇ ਜਿਹੜੇ ਉਹ ਬਿਰਲਾ ਕੰਪਨੀ ਦੇ ਟਾਇਰ ਜਿਹੜੇ ਤੁਸੀਂ ਦੇਖ ਸਕਦੇ ਹੋ, ਗੁੱਡਈਅਰ ਦੇ ਇਹਦੇ ਅਗਲੇ ਟਾਇਰ ਆ। ਸੋ ਇਹ ਦੋ ਟਰੈਕਟਰ ਬਾਈ ਜੀ ਹੋਰਾਂ ਨੇ ਵੇਚਣੇ ਆ, ਮੈਂ ਤੁਹਾਨੂੰ ਦੋਨੇ ਦਿਖਾਤੇ ਆ। ਬਾਕੀ ਜਿਹਨੇ ਖਰੀਦਣੇ ਹੁੰਦੇ ਉਹ ਆ ਕੇ ਦੇਖ ਸਕਦਾ, ਤਸੱਲੀ ਕਰ ਸਕਦਾ। ਇਸ ਦੀ ਤਾਂ ਬੈਟਰੀ ਬਿਲਕੁਲ ਹੀ ਨਵੀਂ, ਤੁਸੀਂ ਦੇਖ ਲਓ।
ਬੈਟਰੀ ਜਮਾਂ ਨਵੀਂ ਹੈ ਜੀ, ਹੁਣੇ ਰਖਾਈ, ਹਫਤਾ ਹੀ ਹੋਇਆ ਰੱਖੀ ਨੂੰ ਜੀ।
ਠੀਕ ਹੈ, ਹਜੇ ਹਫਤਾ ਹੀ ਹੋਇਆ ਰੱਖੀ ਨੂੰ। ਸੋ ਇਹ 65 ਬਾਈ 2008 ਮਾਡਲ ਬਾਈ ਜੀ ਉਹਨਾਂ ਕੋਲ ਵਿਕਰੀ ਵਾਸਤੇ ਹੈ। ਇੱਕ ਮੱਝ ਇਹਨਾਂ ਨੇ ਵੇਚਣੀ ਹੈ। ਬਾਈ ਜੀ ਮੱਝ ਬਾਰੇ ਦੱਸਿਓ। ਦੂਜਾ ਹੋਰ ਵੀ ਮੱਝਾਂ ਸੀਗੀਆਂ ਪਹਿਲਾਂ ਘਰੇ?
ਮੱਝਾਂ ਪੰਜ ਮੱਝਾਂ ਸੀਗੀਆਂ ਜੀ, ਸਾਰੇ ਆਪਣੇ ਆਪਦੇ ਖਾਸ ਬੰਦੇ ਹੀ ਲੈ ਕੇ ਗਏ ਆ।
ਅੱਛਾ
ਜਦੋਂ ਪਤਾ ਲੱਗ ਗਿਆ ਨਾ ਵਾਹੀ ਛੱਡਤੀ, ਸਾਰੇ ਤੇ ਆਪਦੇ ਭੈਣਾਂ ਭਰਾਵਾਂ ਨੂੰ ਦਿੱਤੀਆਂ।
ਅੱਛਾ, ਠੀਕ ਹੈ। ਅੱਛਾ, ਉਹਨਾਂ ਨੇ ਲੈ ਲਈਆਂ। ਇਹ ਇੱਕੋ ਰਵੇ ਚੋਂ ਹੀ ਆ ਬਾਈ ਸਾਰੇ?
ਹਾਂਜੀ, ਇੱਕ ਹੀ ਰਹਿ ਗਏ, ਇੱਕ ਮੱਝ ਦੀਆਂ ਪੰਜ ਸੀਗੀਆਂ ਜੀ,
ਅੱਛਾ, ਇੱਕ ਮੱਝ ਹਰਿਆਣੇ ਚੋਂ ਉਹਨਾਂ ਨੇ ਖਰੀਦੀ, ਉਹਨੇ 5 ਕੱਟੀਆਂ ਦਿੱਤੀਆਂ।
ਪੰਜੇ ਹੀ ਘਰੇ ਸੀ ਜੀ।
ਠੀਕ ਹੈ, ਤੇ ਇਹ ਪਹਿਲੇ ਨੰਬਰ ਵਾਲੀ ਝੋਟੀ ਆ ਉਹਦੀ। ਕਿੰਨਵੇਂ ਸੂਏ ਵਾਸਤੇ ਗੱਭਣ ਬਾਈ?
ਇਹ ਪੰਜਵੇਂ ਸੂਏ ਵਾਸਤੇ ਗੱਭਣਾ ਜੀ।
ਪੰਜਵੇਂ ਵਾਸਤੇ ਗੱਭਣ ਹੈ। ਇਸ ਟਾਈਮ ਗੱਭਣ ਕਿੰਨੇ ਚਿਰ ਦੀ ਹੈ?
ਇਹ ਸੱਤਵਾਂ ਮਹੀਨਾ ਲੱਗਿਆ ਹੋਇਆ, 6 ਪੂਰੇ ਹੋ ਗਏ।
6 ਕੰਪਲੀਟ ਹੈ, ਸੱਤਵਾਂ ਲੱਗਾ ਹੈ।
ਹਾਂਜੀ, ਇੱਕ ਟਾਈਮ ਦਾ 7 ਕਿਲੋ ਜੀ, ਇੱਕ ਟਾਈਮ ਚੋਣੇ ਆ ਇਹਨੂੰ।
ਦੁੱਧ ਦਿੰਦੀ ਹੈ? ਇੱਕ ਟਾਈਮ ਚੋਣੇ ਹੋ, 7 ਕਿਲੋ ਦੁੱਧ ਇੱਕ ਟਾਈਮ ਹੀ ਦੇ ਦਿੰਦੀ ਹੈ।
ਸੱਚਾ ਦਾ 18 ਕਿਲੋ ਦੁੱਧ ਆ ਜੀ,
ਸੱਜਰ ਦਾ ਦੁੱਧ ਦੋਸਤੋ 18 ਕਿਲੋ ਤੇ ਮਿਲਦੀ ਬਾਈ ਇਹ ਕਿਵੇਂ ਹੈ?
ਇੱਕ ਕੱਟੇ ਤੇ ਮਿਲਦੀ।
ਇਹ ਇਹਦਾ ਕੱਟਾ ਹੈ ਤੇ ਇਹ ਮੱਝ ਥੱਲੇ ਇੱਕ ਟਾਈਮ ਦੁੱਧ ਬਾਈ ਜੀ ਹੋਰੀ ਚੋਂਦੇ ਆ ਤੇ 7 ਕਿਲੋ ਦੁੱਧ ਦੇ ਦਿੰਦੀ ਹੈ, ਕੱਟੇ ਤੇ ਮਿਲਦੀ ਹੈ। 6 ਦੀ ਗੱਭਣ ਚੈੱਕ ਪਾਸ ਹੈ, ਸੱਤਵਾਂ ਇਹਨੂੰ ਲੱਗਾ ਹੋਇਆ। ਜਿਹੜਾ ਵੀਰ ਲਿਜਾਣਾ ਚਾਹਵੇ, ਇੱਕ ਤਾਂ ਦੁੱਧ ਇੱਥੇ ਹੀ ਚੋ ਲਿਓ ਕਿਉਂਕਿ ਤੋਕੜ ਗੱਭਣ ਹੈ। ਦੂਜੀ ਗੱਲ ਇਹ ਹੈ ਵੀ ਚੈੱਕ ਪਾਸ ਵੀ ਕਰਵਾ ਲਿਓ। ਮਿਲਕ ਵੇਨ ਗਾਵਾਂ ਵਾਂਗੂ ਆਉਂਦੀ ਹੈ। ਪੰਜਵੇਂ ਸੂਏ ਵਾਸਤੇ ਗੱਭਣ ਹੈ।
ਬਹੁਤ ਸੋਹਣੀ ਤਿਆਰ ਹੁੰਦੀ ਆ।
ਬਾਈ ਇਹਨੂੰ ਚੋਣੇ ਕਿਸ ਟਾਈਮ ਆ ਤੁਸੀਂ, ਸਵੇਰ ਜਾਂ ਸ਼ਾਮ?
ਸਵੇਰ 6 ਵਜੇ ਜੀ।
ਸਵੇਰ ਚੋਣੇ ਹੋ।
ਹਾਂਜੀ।
ਸੋ ਸਵੇਰ ਚੋਂਦੇ ਆ ਦੋਸਤੋ ਤੇ 10 ਵਜੇ ਆ। ਮੈਂ ਇਸ ਕਰਕੇ ਪੁੱਛਿਆ ਸੀ ਕਿਉਂਕਿ ਕੱਲ ਸਵੇਰ ਤੱਕ ਇਹਨੇ ਹਵਾਨਾ ਪੂਰਾ ਭਰਨਾ ਹੈ, ਪਰ ਥਣ ਤੇ ਢਾਂਚਾ ਦੱਸਦਾ ਮੱਝ ਦੁੱਧ ਵਾਲੀ ਹੈ, ਨਾਲ ਕੱਟਾ ਮਿਲ ਜੂਗਾ। ਇਹਦਾ ਵੀ ਰੇਟ ਫੋਨ ਤੇ ਹੈ। ਸੋ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਕੰਟੈਕਟ ਬਾਈ ਹੋਰਾਂ ਨਾਲ ਬਣਾ ਸਕਦੇ ਹੋ। ਧੰਨਵਾਦ।